ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਜਿਹੜੇ ਕਿਸਾਨ ਵੀਰ ਆਪਣੇ ਇਸ YouTube channel ਤੇ ਵੀਡੀਓ ਪਹਿਲੀ ਵਾਰ ਦੇਖ ਰਹੇ ਆ, ਉਹਨਾਂ ਨੂੰ ਰਿਕਵੈਸਟ ਆ ਕਿ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਿਓ। ਸੋ ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਵਾਉਣੀ ਹੋਵੇ ਤਾਂ ਮੇਰਾ ਨੰਬਰ ਹੈ 8427019817। ਸੋ ਅੱਜ ਦੀ ਵੀਡੀਓ ਆਪਾਂ ਲਹਿਰਾ ਗਾਗਾ ਏਰੀਆ ਤੋਂ ਕਵਰ ਕਰਦੇ ਪਏ ਆ। ਡਿਟੇਲ ਵੀਰ ਤੋਂ ਪੁੱਛਾਂਗੇ। ਇੱਕ ਆਪਾਂ ਦਿਖਾਵਾਂਗੇ ਤੁਹਾਨੂੰ ਦਵਾਈ ਜਿਹੜੀ ਪਸ਼ੂਆਂ ਦੇ ਭਾਰ ਪੈਣ ਤੋਂ ਪੈਂਦੀ ਹੈਗੀ, ਵਰਤੀ ਜਾਂਦੀ ਹੈ, ਤੇ ਇੱਕ ਦਿਖਾਵਾਂਗੇ ਤਿੰਨ ਚਾਰ ਵੀਰਾਂ ਕੋਲ ਮੱਝਾਂ ਵੀ ਸੇਲ ਆ, ਉਹਨਾਂ ਬਾਰੇ ਡਿਟੇਲ ਵੀਰ ਤੋਂ ਪੁੱਛਾਂਗੇ। ਆਓ ਅੱਗੇ ਵੀਰ ਨਾਲ ਕਰੀਏ ਗੱਲਬਾਤ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ।
ਹਾਂਜੀ ਵੀਰੇ, ਨਾਮ ਐਡਰੈਸ ਦੱਸ ਦਿਓ ਆਪਣਾ।
ਨਾਮ ਆਪਣਾ ਜੀ ਚਿਤਵੰਤ ਸਿੰਘ ਕਾਲਾ ਹੈ ਤੇ ਐਡਰੈਸ ਇਹ ਤਹਿਸੀਲ ਲਹਿਰਾ ਗਾਗਾ, ਜ਼ਿਲ੍ਹਾ ਸੰਗਰੂਰ ਤੇ ਖਨੌਰੀ ਬਾਰਡਰ ਦੇ ਕੋਲ ਆ ਗਿਆ ਇਹ।
ਤੇ ਠੀਕ ਹੈ ਜੀ। ਠੀਕ ਹੈ, ਜ਼ਿਲ੍ਹਾ ਆਪਾਂ ਨੂੰ ਪੈ ਗਿਆ ਸੰਗਰੂਰ, ਖਾਸ ਲਹਿਰਾ ਗਾਗਾ।
ਹਾਂਜੀ ਹਾਂਜੀ, ਖਾਸ ਲਹਿਰਾ ਗਾਗਾ।
ਜਿਹੜਾ ਆਪਣਾ ਰੋਡ ਪੈਂਦਾ, ਪੁਲ ਪੈ ਗਿਆ ਆਪਣਾ ਫਲਾਈਓਵਰ ਹਨਾ, ਇਹ ਕਿਹੜਾ ਪੈਂਦਾ, ਕਿਹੜੇ ਰੋਡ ਤੇ ਆ ਗਿਆ?
ਹਾਂਜੀ, ਫਲਾਈਓਵਰ ਦੇ ਨੀਚੇ ਇਹ ਪਾਤੜਾਂ ਵਾਲਾ ਰੋਡ ਪੈਂਦਾ ਹੈ, ਉਸ ਤੇ ਆਪਣਾ ਫਾਰਮ ਹੈ ਮੱਝਾਂ ਦਾ।
ਠੀਕ ਹੈ, ਥੱਲੇ ਨਾਲ ਆਪਣਾ ਡੈਰੀ ਦੁੱਧ ਪਾਉਣ ਦਾ ਕੰਮ ਆ ਹਨਾ, ਵਪਾਰ ਦਾ ਕੰਮ ਹੈ ਨਹੀਂ ਆਪਣਾ।
ਹਾਂਜੀ, ਥੱਲੇ ਹਾਂ, ਦੁੱਧ ਪਾਉਣ ਦਾ ਕੰਮ ਹੈ ਜੀ। ਨਾ, ਵਪਾਰ ਦਾ ਕੰਮ ਨਹੀਂ, ਦੁੱਧ ਪਾਉਣ ਦਾ।
ਤੇ ਨਾਲ ਆਪਣੇ ਕੋਲੇ ਕਰੀ ਵੀ ਆ, ਆਪਾਂ ਦਵਾਈ ਦੇਖੀ ਹੈ ਨਾ, ਦਵਾਈ ਤਿਆਰ ਕਰੀ ਵੀ ਆ।
ਹਾਂ ਬਾਈ ਜੀ, ਆਪਣੇ ਕੋਲ ਦਵਾਈ ਹੈ ਜਿਹੜੀਆਂ ਮੈਸਾਂ ਫੁੱਲ ਦਿਖਾਉਂਦੀਆਂ, ਪਿੱਛਾ ਕਹਿੰਦੇ ਭਾਰ ਪੈਣਾ, ਪਿੱਛਾ ਮਾਰਦੀਆਂ ਹੈਗੀਆਂ, ਤੇ ਇਹ ਦਵਾਈ ਹੈ ਜਿਹੜੀ ਮੰਨ ਵੀ ਇਹਦੀ ਆਪਾਂ ਗਰੰਟੀ ਨਾਲ ਦਿੰਦੇ ਆ।
ਠੀਕ ਹੈ, ਠੀਕ ਹੈ, ਠੀਕ ਹੈ,
ਗਰੰਟੀ ਇਹਦੀ ਇਹ ਹੈ, ਨਾ ਕਿਸੇ ਪਸ਼ੂ ਨੂੰ ਆਰਾਮ ਆਵੇ, ਮੰਨ ਲਓ ਉਹਦੇ ਪੈਸੇ ਉਹਦਾ ਸੁਧੇ ਕਿਰਾਇਆ ਤੱਕ ਵਾਪਸ ਕਰ ਦਾਂਗੇ।
ਠੀਕ ਹੈ,
ਇਸ ਤੋਂ ਵੱਡੀ ਆਪਾਂ ਗਰੰਟੀ ਦੇ ਵੀ ਨਹੀਂ ਸਕਦੇ। ਚਾਹੇ ਟਾਂਕੇ ਲੱਗੇ ਹੋਣ, ਬਘਿਆੜੀ ਲੱਗੀ ਹੋਵੇ, ਮੱਝ ਹੋਵੇ, ਗਾਂ ਹੋਵੇ, ਅਫਸਰ ਝੋਟੀ ਹੋਵੇ, ਸੂਈ ਹੋਵੇ, ਸੂਣ ਵਾਲੀ ਹੋਵੇ, ਸਭ ਦੇ ਇੱਕੋ ਹੀ ਤਰ੍ਹਾਂ ਦੀ ਦਵਾਈ ਹੈ ਇਹ।
ਠੀਕ ਹੈ, ਠੀਕ ਹੈ, ਠੀਕ ਹੈ।
3 ਦਿਨਾਂ ਬਾਅਦ ਟਾਂਕੇ ਜਾਂ ਬਘਿਆੜੀ ਖਲਾਉਂਦੀ ਹੈ।
ਵੀ ਮੈਂ ਕਹਿੰਦਾ ਵਾ 3 ਦਿਨ ਇਹਨੂੰ ਪਾਓ, ਚੌਥੇ ਦਿਨ ਆਪਾਂ ਨੂੰ ਰਿਜ਼ਲਟ ਇਹਦਾ ਦਵਾਈ ਦਾ ਮਿਲਦਾਗਾ।
ਹਾਂਜੀ ਹਾਂ, ਜੇ ਚੌਥੇ ਦਿਨ ਨਹੀਂ ਰਿਜ਼ਲਟ ਮਿਲਦਾ ਕਿਸੇ ਨੂੰ, ਬੰਦਾ ਸੋਦੇ ਉਹਦਾ ਖਰਚਾ ਵੀ ਵਾਪਸ ਕਰ ਦਾਂਗੇ। ਪੈਸੇ ਤਾਂ ਦੇਣੀ ਦੇਣੇ ਲੈਤੇ, ਅਸੀਂ ਗਰੰਟੀ ਦੇ ਸਕਦੇ ਹਾਂ ਇਹਦੀ।
ਠੀਕ ਹੈ,
ਪਰ ਸਾਡੀ ਸ਼ਰਤ ਹੈ, ਦਵਾਈ ਬੰਦਾ ਵੀਡੀਓ ਬਣਾ ਕੇ ਦੇਵੇ, ਪਹਿਲਾਂ ਵੀ ਵੀਡੀਓ ਬਣਾਵੇ ਭਾਰ ਦੀ ਤੇ ਬਾਅਦ ਚ ਵੀ ਬਣਾਵੇ।
ਠੀਕ ਹੈ, ਠੀਕ ਹੈ। ਵੀ ਆਹ ਮੱਝ ਤੇ ਆਪਾਂ ਵੀਡੀਓ ਬਣਾ ਕੇ ਤੁਹਾਨੂੰ ਤੇ ਭੇਜਤੀ ਵੀ ਇਹਦੇ ਭਾਰ ਪੈਂਦਾ, ਉਸੇ ਮੱਝ ਦੀ ਵੀਡੀਓ ਆਪਾਂ ਨੂੰ ਦੁਬਾਰੇ ਚੌਥੇ ਨੂੰ ਸੈਂਡ ਕਰੇ ਵੀ ਉਹਦਾ ਕੋਈ ਰਿਜ਼ਲਟ ਮਿਲਿਆ ਜਾਂ ਨਹੀਂ ਮਿਲਿਆ ਆਪਾਂ ਨੂੰ।
ਹਾਂਜੀ ਹਾਂਜੀ ਹਾਂਜੀ, ਚੌਥੇ ਦਿਨ ਪਤਾ ਲੱਗ ਜੂ ਜੀ। ਹਾਂਜੀ, ਤੇ ਦੂਸਰੀ ਗੱਲ, ਇਹਦਾ ਕਿਸੇ ਵੀ ਪ੍ਰਕਾਰ ਦਾ ਕੋਈ ਸਾਈਡ ਇਫੈਕਟ ਨਹੀਂ, ਤੇ ਕੋਈ ਵਿੱਚ ਨਾ ਕੋਈ ਇਹਦੇ ਨਾਲ ਦੁੱਧ ਘਟੇ ਨਾ ਕੋਈ ਵਧੇ, ਤੇ ਮਨ ਵੀ ਭਾਰ ਨਹੀਂ ਛੱਡੂਗੀ ਚਾਹੇ ਜਿੰਨਾ ਮਰਜ਼ੀ ਪੈਂਦਾ ਹੋਵੇ।
ਠੀਕ ਹੈ,
ਇੱਕ ਹੋਰ ਹੈ, ਚਾਹੇ ਗੋਬਰ ਵਾਲਾ ਹੋਵੇ ਚਾਹੇ ਦੂਸਰਾ ਹੋਵੇ, ਜਾਣੀ ਕਿ ਬਲੈਡਰ ਹੋਵੇ, ਬੱਚੇਦਾਨੀ ਦਾ ਮੂੰਹ ਹੋਵੇ, ਕਿਸੇ ਵੀ ਤਰ੍ਹਾਂ ਦਾ ਭਾਰ ਹੋਵੇ, ਭਾਰ ਨੂੰ ਨਹੀਂ ਛੱਡਦੀ,
ਠੀਕ ਹੈ, ਠੀਕ ਹੈ। ਇਹਦਾ ਕੋਈ ਸਾਈਡ ਇਫੈਕਟ ਨਹੀਂ ਹੈਗਾ, ਕੋਈ ਇਹ ਨਹੀਂ ਗੱਲ ਵੀ ਆਪਾਂ ਦਵਾਈ ਦੇ ਦਿੱਤੀ ਮੱਝ ਦੁਬਾਰੇ ਗੱਭਣ ਹੋਣ 'ਚ ਦਿੱਕਤ ਆਊ, ਉਹ ਵੀ ਕੋਈ ਪਰੇਸ਼ਾਨੀ ਨਹੀਂ।
ਕੋਈ ਸਾਈਡ ਇਫੈਕਟ ਨਹੀਂ, ਕੋਈ ਅੱਜ ਤੱਕ ਕੋਈ ਆਈ ਨਹੀਂ ਜੀ। ਲਗਭਗ 10-15 ਹਜ਼ਾਰ ਬੰਦਾ ਦਵਾਈ ਲੈ ਗਿਆ।
ਠੀਕ ਹੈ,
ਤੇ ਦੂਸਰੀ ਗੱਲ, ਕੋਰੀਅਰ ਵੀ ਕਰਦੇ ਆ, ਬਾਹਰ ਵੀ ਜਾ ਰਹੀ ਹੈ, ਇਕੱਲਾ ਪੰਜਾਬ ਨਹੀਂ ਇਹ, ਜਿਵੇਂ ਹਿਮਾਚਲ ਹੋ ਗਿਆ, ਹਰਿਆਣਾ ਹੋ ਗਿਆ, ਰਾਜਸਥਾਨ ਹੋ ਗਿਆ, ਗੁਜਰਾਤ ਹੋ ਗਿਆ, ਤੇ ਰਾਜਸਥਾਨ ਤੇ ਗੁਜਰਾਤ ਤੇ ਹਿਮਾਚਲ 'ਚ ਬੰਦੇ ਪਹਿਲਾਂ ਆਪ ਲੈ ਕੇ ਗਏ ਸੀ, ਹੁਣ ਉਹ ਵੇਚ ਵੀ ਰਹੇ ਹੈਗੇ ਅੱਗੇ।
ਠੀਕ ਹੈ। ਆਊਟ ਆਫ ਸਟੇਟ ਸਾਰੇ ਜਾਂਦੀ ਆ। ਠੀਕ ਹੈ, ਠੀਕ ਹੈ। ਕਿ ਇਹ ਫਿਰ ਤੁਸੀਂ ਕੋਰੀਅਰ ਕਰ ਦਿੰਦੇ ਹੈਗੇ, ਅਗਲਾ ਐਡਰੈਸ ਭੇਜ ਦੇ, ਪੇਮੈਂਟ ਆਪਣੀ ਪਾ ਦੇਵੇ।
ਹਾਂਜੀ, ਕੋਰੀਅਰ ਕਰ ਦਿੰਦੇ ਜੀ। ਹਾਂ, ਪੇਮੈਂਟ ਖਾਤੇ 'ਚ ਪਾਉਂਦਾ ਅਗਲਾ ਤੇ ਮਨ ਵੀ ਕੋਰੀਅਰ ਭੇਜਦੇ ਨੇ।
ਠੀਕ ਹੈ। ਤੇ ਇਹਦੀ ਆਪਣੇ ਮੰਨ ਕੇ ਚੱਲੋ ਵੀ ਆਪਾਂ ਰਿਜ਼ਲਟ ਇਹਦਾ ਕਿੱਥੇ ਕਿੱਥੇ ਦੇਖਿਆ ਹੈਗਾ, ਵੀ ਜਿਹੜਾ ਤੁਸੀਂ ਆਪਦੇ ਹੱਥੀਂ ਦਵਾਈ ਵਰਤੀ ਹੋਵੇ, ਤੇ ਜਿਵੇਂ ਉਹਨੇ ਬਾਈ ਆਏ, ਇਹ ਕਿੱਥੋਂ ਆਏ ਵੀਰ ਆਪਣੇ ਕੋਲੇ?
ਇਹ ਬਾਈਆਂ ਨੂੰ ਪੁੱਛ ਲਓ ਜੀ ਮਨ ਵੀ।
ਸਤਿ ਸ਼੍ਰੀ ਅਕਾਲ ਬਾਈ ਜੀ, ਕਿਹੜਾ ਪਿੰਡ ਹੈਗਾ ਜੀ ਆਪਣਾ?
ਆਪਣਾ ਪਿੰਡ ਲੇਲ ਖੁਰਦ ਹੈ ਜੀ।
ਠੀਕ ਹੈ, ਲੇਲ ਖੁਰਦ ਪਿੰਡ ਹੈਗਾ, ਸੰਗਰੂਰ ਜ਼ਿਲ੍ਹੇ ਦਾ ਪਿੰਡ ਆਪਣਾ।
ਹਾਂਜੀ, ਇਹ ਪਿੰਡ ਹੈ ਜੀ।
ਤੇ ਆਪਾਂ ਠੀਕ ਹੈ, ਜਿਹੜੀ ਆਪਾਂ ਦਵਾਈ ਇਹਨਾਂ ਤੋਂ ਲੈ ਕੇ ਗਏ ਸੀ, ਕਿੰਨੇ ਕੁ ਪਸ਼ੂਆਂ ਦੇ ਵਰਤ ਕੇ ਦੇਖੀ ਆਪਾਂ?
ਆਪਾਂ ਨੇ ਘੱਟੋ ਘੱਟ, ਮੇਰਾ ਵਪਾਰ ਦਾ ਕੰਮ ਹੈ ਵੀਰ ਜੀ, ਆਪਾਂ ਨੇ ਘੱਟੋ ਘੱਟ 7-8 ਪਸ਼ੂਆਂ ਦੇ ਵਰਤ ਲਈ, ਵੀ 100 ਦਾ 100% ਰਿਜ਼ਲਟ ਆਇਆ ਹੈ।
ਠੀਕ ਹੈ, ਠੀਕ ਹੈ,
ਮੈਂ ਮੱਝਾਂ ਇਹੀ ਜਿਹੀਆਂ ਲੈਂਦਾ ਵੀ ਜਿਹੜੀ ਅੰਦਰ ਬਾਹਰ ਦਿਖਾਉਂਦੀ ਹੋਵੇ। ਮੈਂ ਬਾਈ ਤੋਂ ਦਵਾਈ ਲੈ ਜਾਂਦਾ, ਫਿੱਟ ਹੁੰਦੀ ਹੈ। ਇੱਕ ਅੱਜ ਅਸੀਂ ਤੁਹਾਨੂੰ ਦਿਖਾ ਵੀ ਸਕਦੇ ਹਾਂ, ਅੱਜ ਮੇਰੇ ਕੋਲ ਮੈਂਸ ਸੂਈ ਹੈ ਮੀਣੀ, ਉਹ ਫੁੱਲ ਭਾਰ ਦਿਖਾਉਂਦੀ ਸੀ, ਬਾਈ ਤੋਂ ਦਵਾਈ ਲੈ ਗਿਆ ਸੀਗਾ ਮੈਂ।
ਠੀਕ ਹੈ,
ਅੱਜ ਸੂ ਗਈ, ਅਜੇ ਜੇਰ ਪਈ ਨਹੀਂ, ਉਹ ਸੂ ਰਹੀ ਹੈ ਮੱਝ।
ਠੀਕ ਹੈ, ਠੀਕ ਹੈ।
ਵੀ ਇਹਦਾ 100 ਦਾ 100 ਰਿਜ਼ਲਟ ਹੈ ਬਈ, ਆਪਣੇ ਵੱਲੋਂ ਤਾਂ 100 ਦਾ 100 ਰਿਜ਼ਲਟ ਦੇਖਿਆ ਆਪਾਂ ਤਾਂ।
ਜਿਵੇਂ ਹੁਣ ਭਾਰ ਪੈਂਦੀ ਮੈਂਹ ਹੁੰਦੀ, ਆਪਾਂ ਮੰਡੀ ਤੇ ਚਲੇ ਜਾਂਦੇ ਵੇਚਣ,
ਹਾਂ
ਹਾਂਜੀ
ਉਹ ਲੱਖ ਵਾਲੇ ਮੈਂਹ ਆਪਾਂ 65 ਤੋਂ 70 ਦੇ ਭਾਅ ਵੇਚ ਆਉਂਦੇ ਆ।
ਹਾਂ, ਹਾਂਜੀ ਹਾਂਜੀ।
ਹਾਂਜੀ ਹਾਂਜੀ
30 ਤੋਂ 35 ਹਜ਼ਾਰ ਮੈਂਹ ਮੰਦੀ ਵੇਚਣੀ ਪੈਂਦੀ ਹੈ।
ਹਾਂਜੀ
ਹਾਂ, ਉਹ ਆਪਾਂ ਨੂੰ ਮੰਦੀ ਮਿਲ ਜਾਂਦੀ ਆ, ਆਪਾਂ ਦਵਾਈ ਭਾਰ ਪੈਣ ਆਈ ਤੋਂ ਲੈ ਜਾਂਦੇ, ਅਗਲੇ ਨੂੰ ਸਹੀ ਕਰਕੇ ਦਿੰਦੇ ਹਾਂ।
ਠੀਕ ਹੈ,
ਹਾਂਜੀ।
ਅਸੀਂ ਅੱਗੇ ਵੀ ਪੁੱਛਦੇ ਹਾਂ ਕਿ ਵੀ ਗਰੰਟੀ ਦਿੰਦੇ ਹਾਂ ਅਸੀਂ ਵੀ ਜੇ ਤੁਹਾਡੇ ਭਾਰ ਪੈਂਦਾ ਹੋਵੇ ਬਈ ਸਾਨੂੰ ਵਾਪਸ ਕਰ ਸਕਦੇ ਹੋ ਮੱਝ।
ਠੀਕ ਹੈ, ਠੀਕ ਹੈ,
ਜੇ ਅੱਗੇ ਅੱਜ ਤੱਕ ਤਾਂ ਕੋਈ ਲਾਂਭਾ ਨਹੀਂ ਆਇਆ, ਘੱਟੋ ਘੱਟ ਮੈਂ 500-700 ਮੈਂਸ ਵੇਚਤੀ ਹੋਣੀ ਬਾਈ ਦੀ ਦਵਾਈ ਉਹ ਕਰ ਕਰਕੇ, ਕੋਈ ਲਾਂਭਾ ਨਹੀਂ ਆਇਆ ਵੀਰੇ।
ਠੀਕ ਹੈ। ਵੀ ਕਹਿੰਦਾ ਬਾਬਾ ਦਵਾਈ ਮੰਨ ਕੇ ਚੱਲੋ ਵੀ ਮਿਹਨਤ ਕਰਨੀ ਪੈਂਦੀ ਹੈ, 5 ਦਿਨ ਦਾ ਖੇਡਾ। ਤੇ ਦਵਾਈ ਫਿਰ ਕਿਵੇਂ ਦੇਣੀ ਪੈਂਦੀ ਹੈ ਬਾਈ ਜੀ?
ਹਾਂ ਮੈਂ
ਇਹ ਬਾਈ ਜੀ ਪਹਿਲੀ ਗੱਲ ਤਾਂ 24 ਘੰਟੇ 'ਚ ਇੱਕ ਵਾਰ ਦਵਾਈ ਦੇਣੀ ਹੈ
ਠੀਕ ਹੈ। ਕੀ ਡੋਜ਼ ਹੈ ਇਹਦੀ, ਕਿੰਨੀ ਕੁ ਲਿਮਟ ਹੈ ਇਹਦੀ?
ਅੱਧਾ ਕਿਲੋ ਦੀ ਜੀ। 2 ਦਿਨਾਂ ਦਾ ਅੱਧਾ ਕਿਲੋ ਦੇ ਕੇ ਤੀਸਰੇ ਦਿਨ ਪਸ਼ੂ ਦੀ ਕੰਡੀਸ਼ਨ ਦੇਖ ਕੇ ਦਵਾਈ ਦਿੱਤੀ ਜਾਊਗੀ।
ਠੀਕ ਹੈ।
ਤੇ ਦੂਸਰੀ ਗੱਲ ਬਾਈ, ਆਪਣਾ ਪੇਜ ਵੀ ਹੈਗਾ ਸਿੱਧੂ ਡੇਅਰੀ ਫਾਰਮ ਮਾਨਸਾ ਦੇ ਨਾਂ ਤੇ।
ਇਹ ਕਾਹਦੇ YouTube ਤੇ Facebook ਤੇ?
ਹਾਂ, YouTube ਤੇ ਜੀ ਸਿੱਧੂ ਡੇਅਰੀ ਫਾਰਮ ਮਾਨਸਾ, ਉਹਦੇ ਸਿਰਫ ਭਾਰ ਵਾਲੀਆਂ ਹੀ ਵੀਡੀਓ ਹੈ।
ਠੀਕ ਹੈ,
ਜਾਣੀ ਕਿ ਕੋਈ ਬੰਦਾ ਹਿਮਾਚਲ ਚੋਂ ਆਉਂਦਾ, ਕੋਈ ਹਰਿਆਣੇ ਚੋਂ ਆਉਂਦਾ, ਕੋਈ ਪੰਜਾਬ ਚੋਂ ਆਉਂਦਾ, ਕੋਈ ਦੂਰੋਂ ਆਉਂਦਾ, ਕੋਈ ਨੇੜੇ ਆਉਂਦਾ, ਕੋਈ ਪਹਿਲੀ ਵਾਰ ਆਉਂਦਾ, ਕਿਸੇ ਨੇ ਰਿਜ਼ਲਟ ਮਿਲਿਆ ਹੁੰਦਾ।
ਠੀਕ ਹੈ,
ਜਿਵੇਂ ਬਾਈ ਕਹਿ ਰਿਹਾ ਇਹ ਹੁਣ ਦੁਬਾਰੇ ਫਿਰ ਮੱਝ ਦੀ ਦਵਾਈ ਲੈਣ ਆਇਆ ਅੱਜ, ਇਹਨੇ ਪਹਿਲਾਂ ਵਰਤੀ ਵੀ ਹੈ, ਜਿਵੇਂ ਆ ਬਾਈ ਇੱਧਰ ਹੈ, ਇਹ ਪਹਿਲੀ ਵਾਰ ਆਏਗਾ।
ਠੀਕ ਹੈ, ਠੀਕ ਹੈ।
ਹਾਂਜੀ,
ਮਤਲਬ ਸਾਰਾ ਰਿਜ਼ਲਟ ਆਪਣਾ ਬਾਇਓਡਾਟਾ ਤੇ ਦੱਸਿਆ ਵੀ ਅੱਜ ਆਪਾਂ ਇਲਾਜ ਕਰਿਆ।
ਉਹਦੇ ਪਤਾ ਲੱਗ ਜੂਗੀ ਜੀ।
ਠੀਕ ਹੈ। ਕਹਿੰਦੇ ਵੀ ਤੁਸੀਂ ਵਪਾਰ ਦੇ ਵਿੱਚ ਪਸ਼ੂ ਆਉਂਦੇ ਜਾਂਦੇ ਰਹਿੰਦੇ ਹੈਗੇ, ਉਹ ਆਪਾਂ ਲਿਆ ਕੇ ਸੈੱਟ ਕਰਕੇ ਨਾਲ ਚੱਲ ਆਪਾਂ ਨੂੰ ਨਫਾ 15-20 ਹਜ਼ਾਰ ਦੇ ਜਾਂਦੀ
ਹਾਂਜੀ ਹਾਂਜੀ
ਹਾਂ ਹਾਂ ਹਾਂਜੀ
ਆ ਉਹ, ਤੇ ਨਾਲੇ ਫਿਰ ਆਪਾਂ ਮੰਨ ਕੇ ਚੱਲ ਵੀ ਰਿਜ਼ਲਟ ਇਹਦਾ ਦੇਖਿਆ ਫਿਰ ਕਈ ਚੀਜ਼ਾਂ ਵਿੱਚ
ਹਾਂਜੀ
ਹਾਂ, ਨਾਲੇ ਉਹ ਕੱਟੇ ਮੱਝਾਂ ਇਹ ਤੋਂ ਬਚ ਜਾਂਦੀ ਹੈ, ਜਾਨ ਬਚ ਜਾਂਦੀ ਹੈ ਪਸ਼ੂ।
ਹਾਂਜੀ
ਨਹੀਂ ਖਰਾਬ ਹੋ ਗਈ ਤਾਂ ਮੰਨ ਕੇ ਚੱਲ ਫਿਰ ਤਾਂ 2 ਨੰਬਰ 'ਚ ਜਾਂਦੀ ਆ।
ਹਾਂਜੀ ਹਾਂਜੀ ਹਾਂਜੀ।
2 ਨੰਬਰ ਆ ਬਾਈ ਆ ਰਿਹਾ ਮੇਰੇ ਨਾਲ, ਮੇਰਾ ਮਿੱਤਰ ਹੈ ਜੀ ਇਹ।
ਆ ਜਾਓ ਬਾਈ, ਇਹ ਬਾਈ ਆਪਣੇ ਪਿੰਡੋਂ ਹੀ ਹੈ।
ਨਾ ਇਹ ਖੰਡੇਬਾਦ ਤੋਂ ਆ ਵੀਰੇ।
ਠੀਕ ਹੈ, ਸਤਿ ਸ਼੍ਰੀ ਅਕਾਲ ਬਾਈ।
ਇਹਨੇ ਮੈਂ ਦੱਸੀ ਬਾਈ ਤੂੰ ਕੀ ਚੱਕਰ ਦੀਗਾ।
ਪਿੰਡ ਮੇਰਾ ਖੰਡੇਬਾਦ ਹੈ ਜੀ।
ਅੱਛਾ ਜੀ,
ਅਤੇ ਸਾਡੇ ਇੱਕ ਮੱਝ ਸੀ ਜੀ, ਅਤੇ ਮੱਝ ਦੇ ਜਦੋਂ ਭਾਰ ਪੈਂਦਾ ਸੀ, ਮੇਰੀ ਵੇਚਣ ਦੀ ਸਲਾਹ ਹੋ ਗਈ।
ਠੀਕ ਹੈ। ਕਿੰਨਾ ਟਾਈਮ ਪਹਿਲਾਂ ਮੱਝ ਭਾਰ ਦਿਖਾਉਣ ਲੱਗੀ ਸੀਗਾ ਸੂਣ ਤੋਂ?
ਮੱਝ ਸੂਣ ਤੋਂ ਜੀ ਲਾ ਲਓ ਅੱਠਵਾਂ ਮਹੀਨਾ।
ਠੀਕ ਹੈ, ਮਹੀਨਾ ਪਹਿਲਾਂ ਵਜਨ ਕੱਢਣਾ ਸਟਾਰਟ ਕਰਤਾ ਸੀ ਉਹਨੇ।
ਹਾਂਜੀ ਹਾਂਜੀ ਹਾਂਜੀ। ਅਤੇ ਫਿਰ ਮੈਂ ਬਾਈ ਨਾਲ, ਬਲਵੀਰ ਹੈ ਜੀ ਲਹਿਣਾ ਕਲਾਂ ਤੋਂ, ਇਹਦੇ ਲਈ ਆਏ ਸੀ ਅਤੇ ਮੈਂ ਮੱਝ ਦਾ ਸੌਦਾ ਹੀ ਕਰਨ ਆਏ ਸੀ ਜੀ, ਵੀ ਚਲੋ ਵੱਟੇ ਸੱਟੇ ਕਰ ਲਾਂਗੇ, ਕੋਈ ਇਹ ਤੋਂ ਵਧੀਆ ਮੱਝ ਲੈ ਜਾਂਗੇ ਜੀ ਵਿੱਚ ਨਾਲ ਪੈਸੇ ਪਾ ਕੇ।
ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ, ਠੀਕ,
ਅਤੇ ਇਹਨੇ ਮੈਨੂੰ ਸਮਝਾਇਆ, ਕਹਿੰਦਾ ਵੀ ਮੇਰੇ ਲਈ ਵੀ ਦਵਾਈ ਹੈਗੀ ਹੈ, ਵੀ ਤੂੰ ਇਹ ਵਰਤ ਕੇ ਦੇਖ ਜੀ।
ਠੀਕ ਹੈ।
ਅਤੇ ਆਪਾਂ ਹੁਣ ਠੀਕ ਹੈ ਜੀ, ਮਤਲਬ ਮੱਝ।
ਉਹਦੇ ਕਹਿਣ ਤੇ ਲੈਣਾ ਹੈ ਜੀ ਪਹਿਲੀ ਵਾਰ।
ਮੰਨ ਲਓ ਦਵਾਈ ਫਿਰ ਵਰਤੀ, ਰਿਜ਼ਲਟ ਮਿਲਿਆ ਵਧੀਆ ਆਪਾਂ ਨੂੰ।
ਹਾਂਜੀ ਹਾਂਜੀ, ਵਧੀਆ ਜੀ।
ਇਹਨੇ ਨਹੀਂ ਵਰਤੀ।
ਪਹਿਲਾਂ ਰਾਖੀ ਪੈਣਾ ਪੈਂਦਾ ਸੀ ਲਵੇ ਮੰਜਾ ਡਾਹ ਕੇ ਜੀ।
ਆ ਬਘਿਆੜੀ ਪਾਉਣੀ ਪੈਂਦੀ ਹੈਗੀ।
ਹਾਂਜੀ, ਮੰਜਾ ਡਾਹ ਕੇ ਨਾਲੇ ਮੋਬਾਇਲ ਦੇਖੀ ਜਾਂਦੇ, ਨਾਲੇ ਮੈਂਸ ਨਹੀਂ ਦੇਖੀ ਜਾਂਦੇ ਸੀ ਜੀ।
ਹਾਂਜੀ,
ਚਲੋ ਹੁਣ ਠੀਕ ਹੈ, ਆਪਦਾ ਇੱਕ ਕਮਰੇ 'ਚ ਪੈ ਜਾਂਦੇ ਆ ਜੀ।
ਮਤਲਬ 3 ਦਿਨ ਦਵਾਈ ਦੇਣੀ ਪੈਂਦੀ ਹੈਗੀ।
ਹਾਂਜੀ ਹਾਂਜੀ ਹਾਂਜੀ।
ਤੇ ਇਹਦੇ ਰੇਟ ਦੀ ਗੱਲ ਕਰੀਏ, ਪ੍ਰਾਈਸ ਕੀ ਹੈ ਦਵਾਈ ਦੇ?
ਰੇਟ ਬਾਈ ਜੀ ਦੇਖੋ, ਇਹ 500 ਤੋਂ ਲੈ ਕੇ 2500 3000 ਤੱਕ ਵੀ ਲੱਗ ਸਕਦੀ ਹੈ, ਉਹ ਕੇਸ ਦੇ ਹਿਸਾਬ ਨਾਲ ਹੈ।
ਠੀਕ ਹੈ,
ਜਿਵੇਂ ਹੁਣ ਜ਼ਿਆਦਾ ਸੀਰੀਅਸ ਕੇਸ ਹੈ, ਕੋਈ ਟਾਈਮ ਜ਼ਿਆਦਾ ਪਿਆ ਮੱਝ ਦਾ ਸੂਣ ਦਾ, 3000 ਤੱਕ ਵੀ ਲੱਗ ਸਕਦੀ ਹੈ।
ਠੀਕ ਹੈ,
ਤੇ ਕਿਸੇ ਪਸ਼ੂ ਨੂੰ ਮੰਨ ਲਓ 500 ਦੀ ਵੀ ਬਹੁਤ ਹੈ, ਜਿਹੜੇ ਨੂੰ 500 ਦੀ ਲੋੜ ਹੈ ਉਹਨੂੰ 2500 3000 ਦੀ ਲੋੜ ਨਹੀਂ, ਜਿਹੜੇ ਨੂੰ 2500 3000 ਦੀ ਲੋੜ ਹੈ ਉਹਨੂੰ 500 ਦੀ ਲੋੜ ਨਹੀਂ।
ਠੀਕ ਹੈ, ਠੀਕ ਹੈ,
ਜਾਣੀ ਕਿ ਜੇ ਰਿਜ਼ਲਟ ਵੀ ਦੇਖਣਾ ਚਾਹੇ, ਜਿੰਨਾ ਵੀ ਸੀਰੀਅਸ ਕੇਸ ਹੈ, ਬੰਦਾ 500 ਦੀ ਲਿਜਾ ਸਕਦਾ ਹੈ, ਰਿਜ਼ਲਟ ਦੇਖ ਸਕਦਾ।
ਠੀਕ ਹੈ।
ਰਿਜ਼ਲਟ ਹੀ 3 ਦਿਨਾਂ 'ਚ ਦਿਖਾ ਦੂ। 3 ਦਿਨਾਂ 'ਚ ਦੇਖੋ, ਨਾ ਤਾਂ 500 ਦੀ ਲੱਗੇ, ਨਾ 1000 ਦੀ ਲੱਗੇ, ਨਾ 2000 ਦੀ ਲੱਗੇ, 500 ਦੀ ਵੀ 4 ਦਿਨਾਂ 'ਚ ਦਿੱਤੀ ਜਾਊ ਮੱਝ ਨੂੰ ਦਵਾਈ।
500 ਰੁਪਏ ਦੀ ਕਿੰਨੀ ਕੁ ਆਹ ਵੇਟ 'ਚ ਆ ਜਾਂਦੀ ਹੈ?
ਇਹ 1.5 ਕਿਲੋ ਦੇਵਾਂਗੇ।
ਜੀ।
500 ਦੀ 1.5 ਕਿਲੋ।
ਹਾਂਜੀ ਹਾਂਜੀ।
ਇਹ 1.5 ਕਿਲੋ ਕਿੰਨੇ ਟਾਈਮ 'ਚ ਦੇਣੀ ਹੈਗੀ?
ਇਹ ਕਿਲੋ ਦੇਖੋ 2 ਦਿਨਾਂ 'ਚ ਦੇਣੀ ਆ, ਅੱਧਾ ਕਿਲੋ।
ਠੀਕ ਹੈ,
ਜਿਹੜੀ ਅੱਧਾ ਕਿਲੋ ਦਊਗੀ ਉਹ ਅਸੀਂ ਆਪੇ ਕੰਡੀਸ਼ਨ ਦੇ ਕੇ ਤੀਜੇ ਦਿਨ ਦਵਾਵਾਂਗੇ।
ਠੀਕ ਹੈ, ਇਹ
ਦੂਸਰੀ ਗੱਲ, ਜੇ 10-15% ਭਾਰ ਪੈਂਦਾ, 25% ਪੈਂਦਾ, 20% ਪੈਂਦਾ, ਪਹਿਲੇ ਦਿਨ 25% ਬੰਦ ਕਰ ਦਿੰਦੀ ਹੈ। ਮੰਨ ਲਓ ਕਿਸੇ ਪਸ਼ੂ ਦੇ 25% ਭਾਰ ਪੈਂਦਾ, ਉਹ ਪਹਿਲੇ ਦਿਨ ਬੰਦ ਹੋ ਜੂ।
ਠੀਕ ਹੈ।
50% ਪੈਂਦਾ, ਦੂਜੇ ਦਿਨ ਬੰਦ ਹੋ ਜੂ। 100% ਪੈਂਦਾ, ਮੰਨ ਲਓ ਚੌਥੇ ਦਿਨ ਤੋਂ, ਮੰਨ ਪੰਜਵਾਂ ਦਿਨ ਨਹੀਂ ਹੋ ਸਕਦਾ, ਕੋਈ ਬੰਦਾ ਇਹ ਨਹੀਂ ਕਹਿ ਸਕਦਾ ਪੰਜਵੇਂ ਦਿਨ ਵੀ ਆਪਣੀ ਪਸ਼ੂ ਜਾਂ ਮੱਝ ਜਾਂ ਗਾਂ ਆਪਣੀ ਭਾਰ ਦਿਖਾ ਰਹੀ ਹੈਗੀ।
ਇਹ ਆਪਣੀ ਦਿੱਤੀ ਕਿਵੇਂ ਜਾਂਦੀ ਹੈ? ਇਹਦਾ ਰੋਟੀ ਵਗੈਰਾ ਵੇਟ ਕੇ ਜਾਂ ਕਿਵੇਂ ਮੰਨ ਕੇ ਚਲੋ?
ਦਾਣੇ 'ਚ ਦੇ ਸਕਦੇ ਜੀ ਮੰਨ ਵੀ ਕੋਈ ਦੀ ਸਮੈਲ ਨਹੀਂ, ਕੋਈ ਕੜੱਤਣ ਨਹੀਂ।
ਠੀਕ ਹੈ,
ਜਿੱਦਾਂ ਕੋਈ ਪਸ਼ੂ ਦੇਖੋ ਜੀ, ਪਸ਼ੂ ਹੁਣ ਇੱਕ ਦੂਜੇ ਦੀਆਂ ਮੱਝਾਂ ਕਈ ਵਾਰੀ ਜੂਠਾ ਪਾਣੀ ਵੀ ਨਹੀਂ ਪੀਂਦੀਆਂ ਇੱਕ ਦੂਸਰੀ ਮੈਂਸ ਦੀਆਂ। ਜਿੱਦਾਂ ਕੋਈ ਪਸ਼ੂ ਹੈ ਤਾਂ ਇਹਦੀ ਕੋਈ ਸਮੈਲ ਨਹੀਂ, ਕੋਈ ਕੁੜੱਤਣ ਨਹੀਂ, ਬੰਦਾ ਦਾਣੇ 'ਚ ਦੇ ਸਕਦਾ, ਚਾਰੇ 'ਚ ਦੇ ਸਕਦਾ।
ਠੀਕ ਹੈ, ਠੀਕ ਹੈ।
ਸਾਡਾ ਮਕਸਦ ਭਾਵੇਂ ਨਾਲ ਲਾਂਦੇ ਵੀ ਅੰਦਰ ਜਾਣੀ ਚਾਹੀਦੀ ਹੈ, ਚਾਹੇ ਪਾਣੀ 'ਚ ਘੋਲ ਕੇ ਦਿਓ, ਚਾਹੇ ਪਿੰਨੀਆਂ ਵੱਟ ਕੇ ਗੱਲੇ ਧੱਕ ਦਿਓ, ਅੰਦਰ ਜਾਣੀ ਚਾਹੀਦੀ ਹੈ।
ਵੀ ਘੋਲ ਕੇ ਪਾਣੀ 'ਚ ਦੇ ਦਿਓ ਚਾਹੇ। ਠੀਕ ਹੈ,
ਅੰਦਰ ਗਈ ਤਾਂ ਛੱਡਦੀ ਨਹੀਂ, ਅੰਦਰ ਨਾ ਗਈ ਤਾਂ ਕੁਝ ਕਰਦੀ ਨਹੀਂ ਜੀ।
ਜਾਇਜ਼ ਗੱਲ ਹੈ ਵੀ ਪਸ਼ੂ ਦੇ ਅੰਦਰ ਜਾਣੀ ਚਾਹੀਦੀ ਹੈ।
ਹਾਂਜੀ ਹਾਂਜੀ, ਜਾਣੀ ਚਾਹੀਦੀ ਹੈ।
ਜਾਂ ਜਿਵੇਂ ਮਰਜ਼ੀ ਦੇ ਦਿਓ ਜੀ, ਅੰਦਰ ਜਾਣੀ ਚਾਹੀਦੀ ਹੈ
ਜਿਵੇਂ ਵਪਾਰ ਦੇ ਵਿੱਚ ਪਸ਼ੂ ਆ ਜਾਂਦਾ, ਮੰਡੀ ਤੋਂ ਆਪਾਂ ਲੈ ਲੈਂਦੇ ਆ, ਸਸਤਾ ਪਸ਼ੂ ਕਈ ਵਾਰ ਦੇਖ ਕੇ ਲੈ ਲੈਂਦੇ, ਘਰੇ ਆ ਕੇ ਪਤਾ ਲੱਗਦਾ ਭਾਰ ਪੈਂਦੀ ਨਿਕਲ ਗਈ।
ਹਾਂਜੀ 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 ਹਾਂਜੀ
ਵੀ ਉਹ ਦਿਨ ਹੁੰਦੇ 4-5 ਦਿਨ ਦਾ ਖੇਡਾ ਸਾਰਾ ਪ੍ਰੋਸੈਸ, 4-5 ਦਿਨ ਦਾ ਪ੍ਰੋਸੈਸ ਹੁੰਦਾ।
ਹਾਂਜੀ ਹਾਂਜੀ ਹਾਂਜੀ।
ਉਹਦੇ ਵਿੱਚ ਫਿਰ ਰਿਜ਼ਲਟ ਮੰਨ ਲਾ ਕਿੰਨੀ ਡੋਜ਼ ਚਾਹੀਦੀ ਉਹਦੇ ਲਈ ਤਾਂ ਫਿਰ?
ਬਸ ਵੀ ਉਹਦੇ ਕੋਲ 1.5 ਕਿਲੋ ਵਾਧੂ ਜਿਹੜਾ ਹੁਣ ਜਿਵੇਂ ਵਪਾਰੀ ਲੋਕ ਕਈ ਵਾਰੀ 500 ਦੀ ਵੀ ਲੈ ਜਾਂਦੇ ਹੈਗੇ ਵੀ ਉਹਨੇ ਗਾਹਾਂ ਵੇਚਣੀ ਹੁੰਦੀ ਹੈ।
ਠੀਕ ਹੈ, ਠੀਕ ਹੈ।
ਕਈ ਵਾਰੀ ਅਗਲਾ ਕਹਿੰਦਾ ਵੀ ਪਸ਼ੂ ਹੈ ਬੇਜ਼ਬਾਨ ਹੈ, ਕਿਹੜਾ ਬੋਲਦਾ, ਪੂਰਾ ਟ੍ਰੀਟਮੈਂਟ ਦੇਣ ਦੇ ਹੈਗੇ,
ਵੀ ਸਹੀ ਕਰਕੇ।
ਵੀ 500 ਦਾ 2500 ਰੁਪਏ ਲੱਗ ਜੇ
ਜ਼ਿਆਦਾ ਦੇ ਦਿੰਦੇ
ਹਾਂ,
ਆਪਣਾ।
ਆਮ।
ਆਪਾਂ ਮੈਂ ਲਿਆਉਣਾ ਹੁੰਦਾ, ਮੈਂ ਪੂਰਾ ਟਰੀਟਮੈਂਟ ਐਨ ਪੂਰਾ ਸਹੀ ਕਰਕੇ ਦਿੰਦਾ ਹੁੰਦਾ ਅੱਗੇ, ਵੀ ਅਗਲੇ ਨੂੰ ਵਿਚਾਰੇ ਨੂੰ ਕਿਸੇ ਨੂੰ ਨੁਕਸਾਨ।
ਠੀਕ ਹੈ।
ਹੁਣ ਯਾਰ ਕੋਈ ਗਰੀਬ ਬੰਦਾ ਵੀ ਲੈਂਦਾ ਮੈਂ, ਕੋਈ ਮਜਬੂਰੀ ਦਾ ਮਾਰਾ ਪੈਸੇ ਲੈਂਦਾ, ਵੀ ਅੱਗੇ ਤਕਲੀਫ ਨਾ ਆਵੇ ਕਿਸੇ ਨੂੰ, ਵੀ ਆਪਾਂ ਪੂਰੇ ਪੈਸੇ ਲਾ ਦਿੰਦੇ ਹਾਂ ਇਹਦੇ।
ਵੀ ਕਹਿੰਦਾ ਮੈਂ ਲੱਖ ਵਾਲੀ ਮੈਂ ਆਪਣੇ ਮੇਲੀ 70 ਦੀ ਗਈ, ਉਹ ਖਰਚਾ ਪਾ ਕੇ 75 ਦੇ ਪੈ ਜਾ ਚਾਹੇ ਆਪਾਂ ਨੂੰ, ਉਹਨੇ ਫੇਰ ਵੀ 90 92 ਪੋਲੇ ਹੱਥ ਨਾਲ ਵੇਚੀ ਜਾਣਾ ਹੁੰਦਾ।
ਹਾਂ, ਜੇ ਆਪਣੀ 3000 ਰੁਪਇਆ ਲਾ ਲਓ, ਲੱਖ ਤੋਂ ਬਾਹਰ ਵਿਕ ਜਾਂਦੀ ਹੈ ਬਾਈ ਉਹ।
ਠੀਕ ਹੈ, ਵੀ ਚੰਗੀ ਸਾਂਭ ਕੇ ਸੈੱਟ ਬਟ ਕਰਕੇ ਸਵਾ ਕੇ ਸੈੱਟ ਪੈ ਜਾਂਦਾ ਹਨਾ।
ਹਾਂ ਹਾਂ, ਸੱਟ ਪੈ ਜਾਂਦਾ।
ਹਾਂਜੀ, ਤੇ ਫੋਨ ਨੰਬਰ ਹੈ ਜੀ ਆਪਣਾ 86992 16149।
ਠੀਕ, ਇੱਕੋ ਹੀ ਨੰਬਰ ਚੱਲਦਾ ਆਪਣਾ,
ਹਾਂਜੀ, 86992 16149।
ਇਸੇ ਤੇ WhatsApp ਵਗੈਰਾ ਚੱਲਦਾ।
ਹਾਂਜੀ, ਇਸੇ ਦੀ WhatsApp ਹੈਗਾ ਤੇ ਚੈਨਲ ਦਾ ਨਾਮ ਬੋਲੀ ਤਾਂ ਸਿੱਧੂ ਡੇਅਰੀ ਫਾਰਮ ਮਾਨਸਾ, ਉਹਦੇ ਸਿਰਫ ਭਾਰ ਦੀਆਂ ਹੀ ਵੀਡੀਓ ਹੈਗੀਆਂ।
ਠੀਕ ਹੈ,
ਤੇ ਦੂਸਰੀ ਗੱਲ ਮੈਂ ਦੁਬਾਰਾ ਫਿਰ ਇੱਕ ਵਾਰ ਦਿਖਾਉਣਾ, ਗਾਂ ਹੋਵੇ, ਮੱਝ ਹੋਵੇ, ਅਫਸਰ ਝੋਟੀ ਹੋਵੇ, ਸੂਈ ਹੋਵੇ, ਸੂਣ ਵਾਲੀ ਹੋਵੇ, ਕੋਈ ਇਹਦਾ ਕਿਸੇ ਵੀ ਤਰ੍ਹਾਂ ਦਾ ਅਜੇ ਤੱਕ ਸਾਈਡ ਇਫੈਕਟ ਨਹੀਂ ਆਇਆ ਤੇ ਭਾਰ ਨਹੀਂ ਛੱਡੂਗੀ, ਮੇਨ ਗੱਲ ਇਹ ਹੈਗੀ।
ਠੀਕ ਹੈ, ਠੀਕ ਹੈ। ਉਹਦਾ ਕੋਈ ਸਾਈਡ ਇਫੈਕਟ? ਠੀਕ ਹੈ ਜੀ।
ਹਾਂਜੀ,
ਜਿਹੜੀ ਆਪਣੇ ਕੋਲ ਪਸ਼ੂ ਗੱਭਣ ਕਰਵਾਉਣ ਦੀ, ਉਹਦਾ ਕੀ ਸਿਸਟਮ ਹੈ ਜੀ?
ਉਹਦਾ ਬਾਈ ਜੀ ਹਜੇ ਤੱਕ 54 55 ਪਸ਼ੂਆਂ ਦੇ ਟ੍ਰਾਇਲ ਲੱਗ ਚੁੱਕਾ ਹੈਗਾ।
ਠੀਕ ਹੈ,
ਤੇ ਇੱਕ ਮੱਝ ਰਿਸ਼ਤੇਦਾਰੀ ਦੇ ਵਿੱਚ ਸੀ, 11 ਵਾਰੀ ਫਿਰ ਗਈ, 6 ਵਾਰੀ ਉਹਨਾਂ ਨੇ ਸਾਂਭ ਤੋਂ ਕਰਾਈ, 5 ਵਾਰ ਟੀਕੇ ਭਰਾਏ, ਉਹ ਹੁਣ ਗੱਭਣ ਹੈਗੀ ਪਰਮਾਤਮਾ ਦੀ ਕਿਰਪਾ ਨਾਲ, ਮਹੀਨਾ ਡੇਢ ਮਹੀਨਾ ਰਹਿ ਗਿਆ ਸੂਣ ਦਾ।
ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ,
ਜਾਣੀ ਕਿ ਉਹਦੀ ਆਪਾਂ ਗਰੰਟੀ ਨਹੀਂ ਦਿੰਦੇ, ਉਹ 600 ਦੀ ਦਵਾਈ ਬਣਦੀ ਹੈ, 100 ਕੁ ਰੁਪਏ ਆਪਾਂ ਲੈਣਾ, 700 ਰੁਪਏ ਦੀ ਦਵਾਈ ਦੇ ਦਿੰਦੇ ਹੈਗੇ।
ਠੀਕ ਹੈ,
ਪਰ ਵੀ ਉਹਦੀ ਆਪਾਂ ਗਰੰਟੀ ਨਹੀਂ ਦੇ ਸਕਦੇ ਜਿੰਨਾ ਚਿਰ ਘੱਟੋ ਘੱਟ ਵੀ 4-500 ਪਸ਼ੂ ਦੇ ਟ੍ਰਾਇਲ ਨਹੀਂ ਲੱਗਦਾ ਵੀ ਕਿੰਨੇ ਨੈਗੇਟਿਵ ਇਹਦੇ ਰਿਜ਼ਲਟ ਆਉਣਗੇ, ਕਿੰਨੇ ਪੋਜ਼ਿਟਿਵ ਆਉਣਗੇ, ਉਹਨਾਂ ਚਿਰ ਉਸ ਦੀ ਜਿਵੇਂ ਆਪਾਂ ਭਾਰ ਦੀ ਦਵਾਈ ਦੀ ਗਰੰਟੀ ਦਿੰਦੇ ਵੀ ਪੈਸੇ ਵਾਪਸ ਕਰਦੇ, ਉਹਦੀ ਆਪਣੀ ਗਰੰਟੀ ਨਹੀਂ ਗੀ।
ਠੀਕ ਹੈ, ਠੀਕ ਹੈ, ਠੀਕ ਹੈ,
ਹਾਂ, ਕੋਈ ਦਵਾਈ ਜ਼ਰੂਰ ਵਰਤ ਸਕਦਾ ਉਹ ਜੇ ਕਿਸੇ ਨੇ ਵਰਤਣੀ ਹੈ।
ਠੀਕ ਹੈ। ਕੋਈ ਸਾਈਡ ਇਫੈਕਟ ਦੇਖਿਆ ਨਹੀਂ ਉਹਦੇ ਅਜੇ ਤੱਕ?
ਨਾ ਹੈ ਨਹੀਂ, ਨਾ ਕੋਈ ਸਾਈਡ ਇਫੈਕਟ ਦੇਖਿਆ ਨਹੀਂਗਾ, ਪਰ ਵੀ ਵਧੀਆ ਗੱਭਣਾ ਹੋਈਆਂ ਕੇਸ, ਜੋ ਵੀ ਕੇਸ ਸੀਗੇ ਸੋਲਵ ਹੋਏ ਹੈਗੇ।
ਉਹ ਕਿੰਨੇ ਟਾਈਮ ਤੋਂ ਦਵਾਈ ਤਿਆਰ ਕਰਦੇ ਹੋ ਗਿਆ ਆਪਣਾ ਉਹ ਵਾਲੀ ਭਾਰ ਵਾਲੀ, ਆਪਣੀ ਦੂਜੀ ਇਹ ਰਿਪੀਟ ਪਸ਼ੂ ਵਾਲੀ?
ਉਹ ਰਿਪੀਟ ਪਸ਼ੂਆਂ ਲਈ ਆਪਣੇ ਲਗਭਗ 10-15 ਦਿਨ ਦਵਾਈ ਵੀ ਦੇਣੀ ਪੈਂਦੀ ਹੈ ਜੀ ਪਸ਼ੂ ਨੂੰ।
ਠੀਕ ਹੈ। ਨਹੀਂ, ਤੁਹਾਨੂੰ ਦਵਾਈ ਤਿਆਰ ਕਰਦੇ ਨੂੰ ਟਾਈਮ ਕਿੰਨਾ ਕੁ ਹੋ ਗਿਆ ਉਹਨੂੰ?
ਉਹਨੂੰ ਹੋ ਗਏ ਲਗਭਗ ਵੀ ਸਾਲ ਵਾਂਗੂ ਹੋ ਗਿਆ ਜੀ, ਮੈਨੂੰ ਵੀ ਟ੍ਰਾਇਲ ਘੱਟ ਲੱਗੇ ਹੈਗੇ, ਕਿਉਂਕਿ ਆਪਾਂ ਗਾਰੰਟੀ ਨਹੀਂ ਦਿੰਦੇ, ਜਿਹਦੇ ਗਾਰੰਟੀ ਦੇਣ ਲੱਗੇ ਫਿਰ ਆਪਾਂ ਦੇਖੋ 2 ਰੁਪਏ ਵੱਧ ਵੀ ਲੈ ਸਕਦੇ ਹਾਂ ਉਹਦੇ ਆਪਦੀ ਮਿਹਨਤ ਦੇ।
ਠੀਕ ਹੈ। ਠੀਕ, ਅੱਜ ਆਪਾਂ ਦਵਾਈ ਉਹ 700 ਹੀ ਦਿੰਦੇ ਆ।
ਅੱਜ ਉਹ 700 ਹੀ ਦੇਣਾ, 600 ਰੁਪਏ ਖਰਚਾ ਪੈਂਦਾ ਜੀ, 100 ਰੁਪਏ ਆਪਾਂ ਲੈ ਲੈਣੇ ਉਹਦਾ।
ਠੀਕ ਹੈ, ਬੈਨੀਫਿਟ ਆਪਣਾ।
ਹਾਂਜੀ ਹਾਂਜੀ
ਠੀਕ ਹੈ, ਉਹ ਵੀ ਮਤਲਬ ਦਵਾਈ ਬੰਦਾ ਲੈ ਸਕਦਾ।
ਹਾਂਜੀ। ਤੇ ਦੂਸਰੀ ਗੱਲ, ਗਾਈਆਂ ਤੇ ਪ੍ਰਯੋਗ ਨਹੀਂ ਕਰੀ, ਗਾਈਆਂ ਵਾਲੇ ਨੂੰ ਪੈਸੇ ਲੈ ਗਈ, ਉਹਨੂੰ 600 ਹੀ ਦਿੱਤੀ ਜਾਊਗੀ, ਕਿਉਂਕਿ ਅਸੀਂ ਗਾਈ ਤੇ ਇੱਕ ਦੇ ਵੀ ਹਜੇ ਤੱਕ ਟ੍ਰਾਇਲ ਨਹੀਂ ਲਾਇਆ, ਮੱਝਾਂ ਤੇ ਹੀ ਲੱਗੇ ਹੈਗੇ, ਗਾਵਾਂ ਤੇ ਆਪਾਂ ਵੀ ਲਾਉਣੇ ਹੈਗੇ ਟ੍ਰਾਇਲ, ਤੇ ਉਹਨਾਂ ਨੂੰ ਆਪਾਂ ਟ੍ਰਾਇਲ ਵਜੋਂ ਵੀ ਮੰਨ ਵੀ ਦੇ ਸਕਦੇ ਹੈਗੇ।
ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ। ਮੱਝਾਂ ਵਿਕਾਊ ਆ ਗਈਆਂ, ਇਹ ਆ ਗਏ ਤਿੰਨੇ ਹਨਾ।
ਹਾਂਜੀ ਹਾਂਜੀ।
ਜਿਹੜੀ ਪਹਿਲੀ ਮੱਝ ਆਪਾਂ ਦੇਖੀ ਨਾ, ਕਿੰਨਾ ਟਾਈਮ ਬਾਕੀ ਰਹਿ ਗਿਆ ਸੂਣ ਦਾ ਇਹਦਾ?
ਇਹਦਾ ਲਗਭਗ ਲੈ ਜਾਓ ਜੀ ਇਹ 20-25 ਦਿਨ ਕਹਿ ਦਿਓ, ਤੇ 20 ਨੇ ਪਿਛਲੀ ਵਾਰ ਦਿੱਤਾ 14 ਲੀਟਰ ਦੁੱਧ ਜੀ।
ਠੀਕ ਹੈ, 14 ਲੀਟਰ ਦੁੱਧ ਇਹਨੇ ਆਪਣੇ ਕੋਲੇ ਪਿਛਲੇ ਸੂਏ ਦੇਤਾ। ਹੁਣ ਸੂਆ ਕਿਹੜਾ ਸੂ ਰਹੀ ਹੈ?
ਹਾਂਜੀ ਹਾਂਜੀ। ਸੂਆ ਦੇਖੋ ਜੀ, ਆਪਾਂ ਤਾਂ ਪਿਛਲਾ ਸੂਆ ਚੋਈ ਹੈ, ਮੈਂ ਇਸ ਗੱਲ ਨਹੀਂ ਕਹਿ ਸਕਦਾ, ਸਾਹਮਣੇ ਅੱਖਾਂ ਦੇ ਦੇਖੋ ਉਹ ਨਾ, ਉਹ ਮੈਂ ਨਹੀਂ ਕਹਿੰਦਾ ਜੀ, ਮੰਨ ਵੀ ਉਹਦਾ ਆਈਡੀਆ ਭਾਵੇਂ ਅਗਲਾ ਇਹਨੂੰ ਪੰਜਵਾਂ ਲਾ ਦੇ ਚਾਹੇ ਦੂਜਾ ਤੀਜਾ ਲਾ ਦੇ, ਉਹ ਅਗਲੇ ਦੇ ਸਾਹਮਣੇ।
ਠੀਕ ਹੈ, ਐਵੇਂ ਤੀਜਾ ਕਹਿੰਦੀ ਦੂਜਾ ਕਹਿੰਦੀ ਹੈ। ਠੀਕ ਹੈ, ਜੋ ਰੇਟ ਕੀ ਰਹਿਣਾ ਇਹਦਾ?
ਰੇਟ ਬਈ ਇਹਦਾ ਵੈਸੇ ਤਾਂ ਇਹਦਾ ਮੌਕੇ ਤੇ ਪਤਾ ਲੱਗੂ ਆਰਡਰ ਦੇ ਹਿਸਾਬ ਨਾਲ, ਆਰਡਰ ਖੈਰ ਵਧੀਆ ਹੈਗਾ, ਮੰਨ ਵੀ ਇਹਦਾ ਜੇ ਬੰਦਾ ਅੱਜ ਲੈ ਜਾਂਦਾ ਆਪਾਂ 1.10 ਦੀ ਮੱਝ ਦੇ ਦਾਂਗੇ ਅੱਜ।
ਇੱਕ 10 ਦੀ। ਦੁੱਧ ਕਿੰਨਾ ਪਿਆ ਇਹਦਾ?
ਦੁੱਧ ਹੁਣ ਤਾਂ ਮੰਨ ਵੀ ਇਹ ਜੀ ਪਿਛਲੀ ਵਾਰ ਤੇ ਨੇ 14 ਲੀਟਰ, 14 ਕਿਲੋ ਜੀ।
ਕਿੰਨਾ ਚੋਇਆ ਆਪਾਂ ਇਹਦਾ? ਕਹਿੰਦਾ ਬਾ 14 ਕਿਲੋ ਦੁੱਧ ਮੰਨ ਕੇ ਅੱਜ ਬੰਦਾ ਪਰਚੇਸ ਕਰ ਸਕਦਾ।
ਹਾਂਜੀ, ਮੌਕੇ ਤੇ ਦੇਖੋ ਇਹਦਾ ਜਿਹੜਾ ਰੇਟ ਹੈ ਜੀ, ਮੌਕੇ ਤੇ ਆਪਾਂ ਜੇ ਹੁਣ ਜਦੋਂ ਤਿਆਰ ਹੋਊਗੀ ਮੌਕੇ ਦਾ ਰੇਟ ਉਹ ਵੱਡ ਹੋਊਗਾ ਦੇਖੋ ਜੀ।
ਠੀਕ ਹੈ, ਠੀਕ ਹੈ, ਚਵਾਈ ਚੂਈ ਇੱਕ ਨੰਬਰ ਸੇਵਾ।
ਚਵਾਈ ਦੀ ਜਮਾ ਇੱਕ ਨੰਬਰ ਹੈ ਜੀ।
ਠੀਕ ਹੈ, ਤੇ ਅੱਗੇ ਜਿਹੜੀ 2 ਨੰਬਰ ਮੈਂ ਆ ਗਈ ਜੀ, ਇਹ ਕਹਿ ਦਾ ਲੈਂਦੇ ਸੂਣ ਦੇ?
ਹਾਂਜੀ। ਇਹਨੇ ਜੀ ਮੰਨ ਲਓ ਇਹ ਵੀ ਮੰਨ ਵੀ 20-25 ਦਿਨਾਂ ਦੀ ਕੱਚੀ ਹੈ ਜੀ ਇਹ।
ਠੀਕ ਹੈ, ਸੇਮ ਹੀ ਸੂਣਾ 2-4 ਦਿਨ ਇਧਰ ਉਧਰ।
ਹਾਂ, ਸੇਵੇਂ ਸੂਣਾ ਹੈ, ਇਹਨੇ ਮੰਨ ਵੀ 14-15 ਲੀਟਰ ਦੇ ਇਹਨੇ ਦਿੱਤਾ ਹੈਗਾ ਜੀ।
ਠੀਕ ਹੈ, ਇਹਦਾ ਪ੍ਰਾਈਸ ਕੀ ਰੱਖਿਆ ਆਪਾਂ?
ਇਹਦਾ ਅੱਜ ਪ੍ਰਾਈਸ 90,000 ਹੈ ਜੀ ਮੰਨ ਵੀ।
90,000। ਤੇ ਨੈਟ ਦੁੱਧ ਕਿੰਨਾ ਚੋੜਾ ਸਹੀ ਆਪਾਂ?
ਨੈਟ ਇਹਦਾ ਮੰਨ ਵੀ 14.5 14 15। ਪਹਿਲੀ ਗੱਲ ਤਾਂ ਜੀ ਅਸੀਂ 14-15 ਤੋਂ ਮੱਝ ਕੋਈ ਘੱਟ ਦੁੱਧ ਲੈਤੀ ਨਹੀਂਗੀ, ਉਹ ਪਰਤਾ ਨਹੀਂ ਪਾਉਂਦੀ।
ਉਹ ਪਰਤਾ ਵੀ ਪਾਉਂਦੀ ਹੈ ਨਾ
ਮੈਂ ਅਸਲ ਸਾਰੇ ਕਿਸਾਨ ਵੀਰਾਂ ਨੂੰ ਇਹੀ ਕਹਿੰਦਾ ਵੀ ਜੇ ਡੈਰੀ ਕਰਨੀ ਹੈਗੀ 10-12 ਲੀਟਰ ਵਾਲੀ ਮੱਝ ਦਾ ਰੱਖਣ ਦਾ ਕੋਈ ਫਾਇਦਾ ਨਹੀਂ। ਮੈਂ ਤਾਂ ਮੰਨ ਵੀ ਵੇਚ ਕੇ ਵੀ ਅੱਗੇ 20 ਲੀਟਰ ਵਾਲੀਆਂ ਮੱਝਾਂ ਪਾਉਣੀਆਂ ਹੈਗੀਆਂ, ਜਿਹੜੀਆਂ ਸੇਲ ਹੈ ਆਪਣਾ ਕੋਈ ਵਪਾਰ ਦਾ ਨਹੀਂ, ਆਪਾਂ ਤਾਂ ਵੇਚ ਰਹੇ ਹਾਂ।
ਵੀ ਮੁਗਾ। ਠੀਕ ਹੈ,
ਪਿਛਲਾ ਸੂਆ ਚੋਈਆਂ ਹੈਗੀਆਂ ਵੀ ਸਾਰੀਆਂ ਵੇਚ ਕੇ ਅੱਗੇ ਆਪਾਂ 20 ਲੀਟਰ ਵਾਲੀ ਤੋਂ ਕੰਮ ਸਟਾਰਟ ਕਰਨਾ, ਚਾਹੇ ਆਪਾਂ ਨੂੰ 2 ਲੱਖ ਲੱਗੇ ਜਾਂ 2.5 ਲੱਖ ਲੱਗੇ, ਜਿੱਥੇ ਜਿੱਥੇ ਉੱਥੇ ਘੱਟ ਰੱਖ ਲਾਂਗੇ।
ਠੀਕ ਹੈ, ਵੀ ਇਹ ਮੰਨ ਕੇ ਚੱਲੋ ਨਾਰਮਲ ਮੱਝਾਂ ਕੱਢਣੀਆਂ ਹੈਗੀਆਂ।
ਹਾਂਜੀ ਹਾਂਜੀ।
ਠੀਕ ਹੈ, ਅੱਗੇ ਜਿਹੜੀ ਨਾਲ ਖੜੀ ਹੈ ਝੋਟੀ।
ਇਹ ਬਈ ਭਲੂਣ ਝੋਟੀ ਸੀ, ਹੁਣ ਦੂਸਰੇ ਸੂਏ ਚ ਹੋਊਗੀ ਇਹ, ਤੇ ਇਹਨੇ ਭਲੂਣ ਨੇ ਮੰਨ ਵੀ 13 ਕਿਲੋ ਦਿੱਤਾ ਹੈਗਾ।
ਠੀਕ ਹੈ,
ਹੁਣ ਦੇਖੋ
ਅੱਛਾ, ਦੂਜਾ ਸੂਆ ਹੁਣੇ ਸੂਣੀ ਹੈ।
ਆ ਦੂਜਾ ਸੂਆ ਭਲੂਣ ਨੇ 13 ਬਾਕੀ।
ਪਲੂਣ ਨੇ 13 ਕਿਲੋ ਦੁੱਧ ਪਾਤਾ, ਕਹਿੰਦਾ ਭਾਵੇਂ ਐਤਕੀ ਲੈਣ ਵਾਲਾ 14 ਮੰਨ ਕੇ ਲੈ ਸਕਦਾ ਇਹਨੂੰ।
ਹਾਂਜੀ, ਬਾਕੀ ਦੇਖੋ ਆਰਡਰ ਦੇਖ ਸਕਦੇ ਹੋ, ਥਣ ਦੇਖ ਸਕਦੇ ਹੋਗੇ।
ਠੀਕ ਹੈ, ਹਜੇ ਤਾਂ ਨੈਟ 20 ਦਿਨ ਸੂਣ ਚ ਪਿਆ ਇਹਦੇ ਹਨਾ।
ਹਾਂਜੀ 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 ਹਾਂਜੀ।
ਠੀਕ ਹੈ, ਰੇਟ ਇਹਦਾ ਕੀ ਰੱਖਿਆ ਆਪਾਂ?
ਰੇਟ ਹੈ ਬਈ ਇਹਦਾ 1.20 ਬਈ।
1,20,000, ਦੂਸਰਾ ਸੂਆ ਝੋਟੀ ਸੂਣ ਵਾਲੀ ਤੇ ਚੋਣ ਚਵਾਦੀ ਬਾਈ ਇੱਕ ਨੰਬਰ ਸੀ ਬਿਲਕੁਲ।
ਹਾਂਜੀ। ਚੋਣ ਚਮਾਨ ਦੀ ਤਾਂ ਅਸੀਂ ਆਪ ਹੀ ਨਹੀਂ ਵੀਰੇ ਮਨ ਮਾੜੀ ਲਿਆਉਂਦੇ।
ਠੀਕ ਹੈ, ਆ ਜੀ ਮੈਂ ਦੇਖਿਆ ਤਾਂ ਸੂਈ ਵੀ, ਇਹਦਾ ਬੱਚਾ ਕਿਹੜਾ ਆ ਗਿਆ ਜੀ?
ਇਹਦਾ ਬੱਚਾ ਸੀ ਜੀ ਇਹ।
ਠੀਕ ਆ, ਬੱਚਾ ਆ ਗਿਆ ਪਿੱਛੇ ਦਾ ਨਾ।
ਹਾਂਜੀ।
ਤੇ ਕਿੰਨੇ ਦਿਨ ਹੋ ਗਏ ਸੂਈ ਨੂੰ?
ਇਹਨੂੰ ਹੋ ਗਏ ਜੀ ਲਗਭਗ ਪੰਜਵਾਂ ਦਿਨ ਅੱਜ।
ਠੀਕ ਹੈ, ਦੁੱਧ ਕਿੰਨਾ ਕੁ ਹੋਣੇ ਥੱਲੇ?
ਇਹ ਥੱਲੇ 9 ਲੀਟਰ ਹੋਏ 10 ਲੀਟਰ ਹੋਏ ਬੋਲਾ ਜੀ ਮੈਨੂੰ ਵੀ।
ਠੀਕ ਹੈ, 4.5 ਲੀਟਰ ਪਰ ਟਾਈਮ ਦਾ ਹਾਜ਼ਰ ਆ।
ਹਾਂਜੀ ਹਾਂਜੀ।
ਚੋਣ ਚਵਾਦੀ ਇੱਕ ਨੰਬਰ ਆ।
ਚੋਣ ਚਵਾ ਦੀ ਇੱਕ ਨੰਬਰ ਹੈ ਜੀ।
ਇਹਦਾ ਰੇਟ ਕੀ ਅੱਜ ਦਾ ਜੀ?
ਰੇਟ ਇਹਦਾ 1.10 ਜੀ।
1,10,000।
ਹਾਂਜੀ।
ਦੁੱਧ ਹਾਈਐਸਟ ਕਿੰਨਾ ਕੁ ਪਾ ਦੂਗੀ ਜੀ ਇਹ?
ਦੁੱਧ ਬਸ ਆਹੀ ਪਾ ਦੂ, 13 ਪਾ ਦੇ, 14 ਪਾ ਦੇ, 15 ਪਾ ਦੇ, ਘੱਟੋ ਘੱਟ ਆਪਣੀ ਮੱਝ 13 ਦਊ ਜੀ, ਵੱਧ ਤੋਂ ਵੱਧ 15 ਦਊਗੀ।
ਠੀਕ ਹੈ, ਕਹਿੰਦੇ ਜਿੰਨੇ ਆਪਣੇ ਪਸ਼ੂ ਰੱਖੇ ਹੋਏ ਆ ਸਾਰੇ 12 ਤੋਂ ਪਾਰ ਹੀ ਆ।
ਹਾਂਜੀ, 12 ਤੋਂ ਪਾਰ ਵਿੱਚ 18 18 ਕਿਲੋ ਨਹੀਂ ਮੈਂ ਹੈਗੀਆਂ ਖਰਬਨ ਵੀ ਤਿੰਨ ਚਾਰ ਮੱਝਾਂ।
ਠੀਕ ਹੈ, ਠੀਕ ਹੈ।
ਹਾਂਜੀ।
ਤੇ ਆਪਣਾ ਨੰਬਰ ਐਡਰੈਸ ਇੱਕ ਵਾਰੀ ਫੇਰ ਦੱਸ ਦਿਓ।
ਆਪਣਾ ਜੀ ਐਡਰੈਸ ਹੈ ਤਹਿਸੀਲ ਲਹਿਰਾ ਗਾਗਾ, ਜ਼ਿਲ੍ਹਾ ਸੰਗਰੂਰ, ਤੇ ਪਾਤੜਾਂ ਨੂੰ ਰੋਡ ਜਾਂਦਾ ਹੈ, ਪੁਲ ਦੇ ਨੀਚੇ ਆਪਣਾ ਫਾਰਮ ਹੈ ਮੱਝਾਂ ਦਾ।
ਠੀਕ ਹੈ, ਠੀਕ ਹੈ,
ਤੇ ਆਪਣਾ ਫੋਨ ਨੰਬਰ ਹੈ ਜੀ ਆਪਣਾ 86992 16149 ਜੀ।
ਠੀਕ ਹੈ। ਸੋ ਵੀਰੋ, ਮੱਝਾਂ ਖਰੀਦਣੀਆਂ ਹੋਣ ਤੇ ਜਾਂ ਤੁਹਾਨੂੰ ਭਾਰ ਦੀ ਦਵਾਈ ਚਾਹੀਦੀ ਹੋਵੇ, ਇਸ ਨੰਬਰ ਤੇ ਸੰਪਰਕ ਕਰੋ, ਜਦ ਮਰਜ਼ੀ ਵੀਰ ਨਾਲ ਕਾਲ ਕਰੋ।
ਹਾਂਜੀ।
ਸੋ ਵੀਡੀਓ ਦੇਖਣ ਲਈ ਤੇ ਚੈਨਲ ਨੂੰ ਪਿਆਰ ਦੇਣ ਲਈ ਤਹਿ ਦਿਲ ਤੋਂ।